ਖੇਤੀ ਮੋਟਰਾਂ ਤੇ ਲੱਗ ਰਹੇ ਬਿਜਲੀ ਦੇ ਕੱਟਾਂ ਦੇ ਵਿਰੋਧ ਵਿੱਚ ਅੱਜ ਕਿਸਾਨਾਂ ਵੱਲੋਂ ਪਾਵਰਕਾਮ ਦੇ ਐਕਸੀਅਨ ਦਾ ਘਿਰਾਓ ਕਰਕੇ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਕਿਸਾਨਾਂ ਦਾ ਕਹਿਣਾ ਹੈ ਕਿ ਬਿਜਲੀ ਨਾ ਆਉਣ ਕਾਰਨ ਝੋਨੇ ਦੀ ਬਿਜਾਈ ਨਹੀਂ ਹੋਈ ਅਤੇ ਪਹਿਲਾਂ ਲੱਗੇ ਹੋਏ ਝੋਨੇ ਸੁੱਕ ਰਹੇ ਹਨ। ਕਿਸਾਨਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਉਹਨਾਂ ਨੂੰ ਨਿਰਵਿਘਨ ਬਿਜਲੀ ਨਾ ਦਿੱਤੀ ਗਈ ਤਾਂ ਆਉਣ ਵਾਲੇ ਦਿਨਾਂ ਵਿੱਚ ਪਾਵਰਕਾਮ ਦਫ਼ਤਰ ਦਾ ਅਣਮਿੱਥੇ ਸਮੇਂ ਲਈ ਘਿਰਾਓ ਕੀਤਾ ਜਾਵੇਗਾ।
ਇਹ ਸਰਕਾਰ ਦੀਆਂ ਜਿਹੜੀਆਂ ਝੂਠੀਆਂ ਚੱਲੀਆਂ, ਝੂਠੇ ਚੁਟਕਲਿਆਂ ਦੇ ਹਿਸਾਬ ਨਾਲ ਸਰਕਾਰ ਬਣ ਗਈ। ਬਿਜਲੀ ਤਾਂ ਲਾਈਟ ਪੂਰੀ ਆ ਹੀ ਨਹੀਂ ਰਹੀ। ਮੌੜ ਗ੍ਰਿਡ ਚ ਵਗ ਜਾਓ, ਮਾਨਸਾ ਗ੍ਰਿਡ ਚ ਵਗ ਜਾਓ, ਪਰ ਸਰਕਾਰਾਂ ਝੂਠ ਮਾਰਦੀਆਂ ਨਾ। ਭਗਵੰਤ ਮਾਨ ਨੇ ਇੱਕ ਪਾਈ ਸੀ ਵੀਡੀਓ ਬਲਦੇਵ ਸਰਾਂ ਨਾਲ ਵੀ ਇੰਨਾ ਕੋਲਾ ਫਲਾਣੇ ਥਾਂ ਪਿਆ, ਇੰਨਾ ਕੋਲਾ ਫਲਾਣੇ ਥਾਂ ਪਿਆ। ਕਿਤੇ ਕੋਲਾ ਨਹੀਂ, ਕਿਤੇ ਬਿਜਲੀ ਪੂਰੀ ਨਹੀਂ ਹੁੰਦੀ। ਕਿਸਾਨ ਬੈਠੇ ਆ, ਕਿਸਾਨਾਂ ਦਾ ਝੋਨਾ ਅੱਜ ਸੁੱਕ ਰਿਹਾ ਹੈਗਾ। ਨਾ ਨਹਿਰੀ ਪਾਣੀ ਪੂਰਾ, ਨਾ ਪਾਣੀ ਖਾਲਾ ਕੱਛੀਆਂ ਸਭ ਸੁੱਕੇ ਪਏ ਨੇ, ਉਹਨਾਂ 'ਚ ਐਡੇ ਐਡੇ ਘਾਹ ਉੱਗੇ ਪਏ ਨੇ। ਸਰਕਾਰ ਦੀ ਝੂਠੇ ਜੁਮਲੇਬਾਜ਼ੀ ਆ। ਇਸ ਕਰਕੇ ਕਿਸਾਨਾਂ ਨੂੰ ਅੱਜ ਇੱਥੇ ਇਕੱਠੇ ਹੋ ਕੇ ਧਰਨਾ ਲਾਉਣਾ ਪਿਆ, ਕਿਉਂਕਿ ਕਹਿੰਦੇ ਮੈਂ 10 ਘੰਟੇ ਬਿਜਲੀ ਦਊਂਗਾ, ਮੈਂ ਪੂਰੀ ਬਿਜਲੀ ਦਊਂ, ਸਭ ਮੋਟਰਾਂ ਬੰਦ ਕਰਨੀਆਂ ਪੈਣਗੀਆਂ, ਪਰ ਨਾ ਮੋਟਰ ਬੰਦ, ਨਾ ਕੁਛ, ਨਾ ਝੋਨਾ ਲੱਗੇ। ਪਰ ਸਰਕਾਰ ਨੇ ਕਿਹਾ ਸੀ ਵੀ ਝੋਨਾ ਲੇਟ ਲਾਓ, ਝੋਨਾ ਵੀ ਲੇਟ ਲਾਇਆ, ਪਹਿਲਾਂ ਝੋਨਾ ਨਹੀਂ ਲਾਇਆ। ਪਰ ਫਿਰ ਵੀ ਹੁਣ ਜਦੋਂ ਮੌਕੇ ਤੇ ਝੋਨਾ ਲਾਉਣ ਦਾ ਜ਼ੋਰ ਆਇਆ, ਹੁਣ ਸਰਕਾਰ ਨੇ ਬਿਜਲੀ ਬੰਦ ਕਰਤੀ, 4 ਘੰਟੇ ਕਰਤੀ, 5 ਘੰਟੇ ਕਰਤੀ। ਪਰ ਜਿਹੜਾ ਗਰੀਬ ਕਿਸਾਨ ਆ, ਉਹ ਕਿੱਥੋਂ ਝੋਨਾ ਲਾਊਗਾ? ਇਸ ਕਰਕੇ ਅਸੀਂ ਬਿਜਲੀ ਗ੍ਰਿਡ ਦੇ ਵਿੱਚ ਧਰਨਾ ਲਾਇਆ ਗਿਆ ਵੀ ਜਿੰਨਾ ਚਿਰ 8 ਘੰਟੇ ਕਿਸਾਨ ਨੂੰ ਨਿਰਵਿਘਨ ਬਿਜਲੀ ਨਹੀਂ ਮਿਲਦੀ, ਓਨਾ ਚਿਰ ਸਾਡਾ ਧਰਨਾ ਜਾਰੀ ਰਹੂਗਾ ਜੀ।
ਅੱਜ ਅਸੀਂ ਮਾਨਸਾ ਬਲਾਕ ਦੇ ਤਿੰਨ ਪਿੰਡਾਂ ਦਾ ਇਕੱਠ ਕੀਤਾ ਹੈਗਾ, ਐਕਸੀਅਨ ਦਾ ਘਿਰਾਓ ਕਰਨ ਜਾ ਰਹੇ ਹਾਂ, ਕਿਉਂਕਿ ਜਿਹੜੀ ਸਰਕਾਰ ਕਹਿੰਦੀ ਸੀਗੀ ਵੀ ਜਦੋਂ ਝੋਨਾ ਲਾਓਗੇ ਉਦੋਂ ਮੋਟਰਾਂ ਬੰਦ ਕਰਕੇ ਲਾਉਣੀਆਂ ਪੈਣਗੀਆਂ, ਇੰਨੀ ਬਿਜਲੀ ਦੇਵਾਂਗੇ। 4 ਤੋਂ 5 ਘੰਟੇ ਲਗਾਤਾਰ ਲਾਈਟ ਆਉਂਦੀ ਹੈ। ਕਈ ਵਾਰੀ ਸਾਡੀ ਇੱਥੇ ਐਕਸੀਅਨ ਸਾਹਿਬ ਨਾਲ ਮੀਟਿੰਗ ਹੋਈ ਹੈ, ਕੱਲੇ ਲਾਰਿਆਂ ਤੋਂ ਬਿਨਾਂ ਤੇ ਕੱਲੇ ਗੱਪਾਂ ਤੋਂ ਬਿਨਾਂ ਕੁਝ ਨਹੀਂ ਪੱਲੇ ਪਾਉਂਦਾ। ਅੱਜ 4 ਆਈ ਹੈ ਜੀ, ਮੈਂ ਦੂਜੇ ਐਕਸੀਅਨ ਸਾਹਿਬ ਨਾਲ ਗੱਲ ਕਰਦਾ, ਕੱਲ੍ਹ ਨੂੰ 8 ਘੰਟੇ ਲਾਈਟ ਕਰਾਂਗੇ। ਅਸੀਂ ਕਹਿੰਦੇ ਹਾਂ ਵੀ ਜਿਹੜੇ ਸਾਡੇ ਛੋਟੇ ਕਿਸਾਨ ਹੈ, ਉਹਨਾਂ ਦੇ ਝੋਨੇ ਬਿਲਕੁਲ ਵਾਹੁਣ ਵਾਲੇ ਹੋ ਗਏ ਹੈ, ਕਿਉਂਕਿ ਜਿਹੜਾ ਛੋਟਾ ਕਿਸਾਨ ਹੈ ਉਹਦੇ ਕੋਲੇ ਵਾਹਣ ਵੀ ਨਰਮ ਹੈ, ਉਹਦੇ ਮੋਟਰ ਵੀ ਇੱਕੋ ਹੀ ਮਸਾਂ ਲੱਗੀ ਹੈ ਹਜੇ ਤੱਕ, ਬਹੁਤ ਸਾਰਿਆਂ ਦੇ ਲੱਗੀਆਂ ਨਹੀਂ, ਇੰਜਣਾਂ ਤੇ ਪਾਲਦੇ ਨੇ। ਉਹ ਝੋਨਾ ਦੁਬਾਰੇ ਲਾਉਣਾ ਪਏਗਾ ਜਿਹੜਾ, ਫਿਰ ਇੱਥੋਂ ਦੇ ਇਹ ਤੋਂ ਬਾਅਦ ਲਾਈਟ ਕਰਨੀ ਵੀ ਕੀ ਹੈ। ਅਸੀਂ ਕਹਿੰਦੇ ਹਾਂ ਵੀ ਸਰਕਾਰ ਨੇ ਕਹਿਤਾ ਵੀ 26 ਝੋਨਾ ਲਾ ਲਓ, ਲੋਕਾਂ ਨੇ ਪਹਿਲਾਂ ਝੋਨਾ ਨਹੀਂ ਲਾਇਆ, 26 ਝੋਨੇ ਦਾ ਹੁਣ ਜ਼ੋਰ ਹੈ, ਭਾਵੇਂ ਦੀ ਮੂੰਗੀ ਬੀਜੀ ਸੀ ਚਾਹੇ ਵਿਹਲਾ ਰੱਖਿਆ ਸੀ ਵਾਹਣ, 26 ਝੋਨੇ ਵੇਲੇ ਲਾਈਟ ਨਹੀਂ ਆਉਂਦੀ। ਜਦੋਂ ਲਾਈਟ ਨਹੀਂ ਆਉਂਦੀ ਤਾਂ ਵੱਡੀ ਪੱਧਰ ਤੇ ਸਮੱਸਿਆ ਆ ਗਈ ਸਾਨੂੰ। ਇਸ ਕਰਕੇ ਅਸੀਂ ਅੱਜ ਬੀਕੇਯੂ ਡਕੌਂਦਾ ਵੱਲੋਂ ਚੇਤਾਵਨੀ ਦੇਣ ਆਏ ਹਾਂ। ਐਕਸੀਅਨ ਸਾਹਿਬ ਸਾਡੇ ਨਾਲ ਗੱਲ ਕਰੇ, ਜੇ ਨਹੀਂ ਗੱਲ ਕਰਦਾ ਤਾਂ ਜਿਹੜਾ ਗੇਟ ਹੈ ਇਹਦਾ ਅਸੀਂ ਅੱਧੇ ਪੌਣੇ ਘੰਟੇ 'ਚ ਗੇਟ ਬੰਦ ਕਰਾਂਗੇ। ਓਨਾ ਚਿਰ ਘਿਰਾਓ ਜਾਰੀ ਰਹੂਗਾ ਜਿੰਨਾ ਚਿਰ ਸਾਡੀ ਲਾਈਟ ਦਾ ਪੂਰਾ ਪ੍ਰਬੰਧ ਨਹੀਂ ਕਰਦਾ।
ਉਧਰ ਪਾਵਰਕਾਮ ਦੇ ਐਕਸੀਅਨ ਸੁਧੀਰ ਸ਼ਰਮਾ ਦਾ ਕਹਿਣਾ ਹੈ ਕਿ ਪਿਛਲੇ ਦਿਨਾਂ ਤੋਂ ਬਿਜਲੀ ਦੇ ਕੱਟ ਲੱਗ ਰਹੇ ਹਨ, ਪਰ ਹੁਣ ਕਿਸਾਨਾਂ ਨੂੰ 2 ਦਿਨਾਂ ਤੋਂ 8 ਘੰਟੇ ਬਿਜਲੀ ਦਿੱਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਬਿਜਲੀ ਦਾ ਲੋਡ ਜ਼ਿਆਦਾ ਹੋਣ ਕਰਕੇ, ਬਾਰਿਸ਼ ਨਾ ਹੋਣ ਕਰਕੇ ਇਹ ਡਿਮਾਂਡ ਵਧੀ ਹੈ, ਜਿਸ ਕਰਕੇ ਸਮੱਸਿਆ ਹੋ ਰਹੀ ਹੈ।
ਪਿਛਲੇ ਕੁਝ ਦਿਨਾਂ ਤੋਂ ਪਾਵਰ ਦੀ ਸ਼ੋਰਟੇਜ ਤੇ ਲੋਡ ਵੱਧ ਜਾਣ ਕਰਕੇ ਸਿਸਟਮ ਦੇ ਵਿੱਚ ਜਿਹੜੇ ਸਪਲਾਈ ਹੈ ਉਹ ਇਰੈਗੂਲਰ ਮਿਲ ਰਹੀ ਹੈ, ਸ਼ਡਿਊਲ ਦੇ ਵਿੱਚ ਕੱਟ ਆ ਜਾਂਦੇ ਹੈ, ਠੀਕ ਹੈ। ਪਰੰਤੂ PSPCL ਕੋਸ਼ਿਸ਼ ਕਰਦਾ ਹੈ ਵੀ ਉਹਨੂੰ ਅੱਗੇ ਜਾਂ ਪਿੱਛੇ ਉਹਨੂੰ ਐਡਜਸਟ ਕਰਨ ਦੀ ਤੇ ਉਹਨੂੰ ਕੰਪਨਸੇਟ ਕਰਨ ਦੀ ਵੀ ਬਸ 8 ਘੰਟੇ ਸਪਲਾਈ ਦਿੱਤੀ ਜਾਵੇ, ਪਰ ਲਗਾਤਾਰ 8 ਘੰਟੇ ਦੇਣੀ ਹੈ ਥੋੜ੍ਹਾ ਪਾਵਰ ਕੱਟ ਕਰਕੇ ਹੁਣ ਮੁਸ਼ਕਿਲ ਹੋ ਗਿਆ। ਤੇ ਅਸੀਂ ਪਿਛਲੇ ਕਾਫੀ ਸਮੇਂ ਤੋਂ ਕੋਸ਼ਿਸ਼ ਕਰ ਰਹੇ ਹਾਂ ਵੀ ਸਮੇਂ ਨੂੰ ਰੈਗੂਲਰ ਸਪਲਾਈ ਦਿੱਤੀ ਜਾਵੇ ਖੇਤੀਬਾੜੀ ਮੋਟਰਾਂ ਨੂੰ।
ਸਰ, ਕਿਸਾਨਾਂ ਵੱਲੋਂ ਘਿਰਾਓ ਵੀ ਕੀਤਾ ਗਿਆ ਜੀ ਦਫ਼ਤਰ ਦਾ, ਕੀ ਆਸ਼ਵਾਸਨ ਦਿੱਤਾ ਜੀ?
ਆਸ਼ਵਾਸਨ ਦੇਖੋ, ਪਿਛਲੇ 2 ਦਿਨਾਂ ਵਿੱਚ ਅਸੀਂ ਕਾਫੀ ਕੋਸ਼ਿਸ਼ ਕਰਕੇ ਤੇ ਲਗਾਤਾਰ ਕੱਲ੍ਹ ਵੀ ਲਗਾਤਾਰ 8 ਘੰਟੇ ਸਪਲਾਈ ਦਿੱਤੀ ਹੈ ਤੇ ਅੱਜ ਵੀ ਹੁਣ ਤੋਂ ਸਵੇਰ ਤੋਂ ਲੈ ਕੇ ਹੁਣ ਤੱਕ ਲਗਾਤਾਰ ਸਪਲਾਈ ਚੱਲ ਰਹੀ ਹੈ। ਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਕੁਝ ਦਿਨਾਂ 'ਚ ਇਹਦੇ ਵਿੱਚ ਸੁਧਾਰ ਹੀ ਆਏਗਾ, ਕਿਉਂਕਿ ਹੁਣ ਡੇ ਬਾਈ ਡੇ ਕਿਤੇ ਨਾ ਕਿਤੇ ਪੰਜਾਬ ਵਿੱਚ ਜਿਵੇਂ ਮੀਂਹ ਪੈਂਦਾ ਤੇ ਆਪਣੇ ਲੋਡ ਦੀ ਡਿਮਾਂਡ ਹੈ ਉਹ ਘਟੂਗੀ ਤੇ ਜਿਸ ਤੋਂ ਬਾਅਦ ਬਿਜਲੀ ਦੇ ਜਿਹੜੇ ਹੈਗੇ ਉਹ ਪੂਰੀ ਹੋ ਜਾਊਗੀ ਤੇ ਆਪਾਂ ਕੱਟ ਘਟਣਗੇ। ਤੇ ਪਰ ਫਿਰ ਵੀ ਪਹਿਲੇ 2 ਦਿਨਾਂ ਤੋਂ ਕੋਈ ਕੱਟ ਨਹੀਂ ਲੱਗਿਆ, ਨਾ ਕੱਲ੍ਹ ਲੱਗਿਆ ਨਾ ਅੱਜ ਲੱਗਿਆ। ਤੇ ਮੇਰੀ ਪੂਰੀ ਕੋਸ਼ਿਸ਼ ਹੈ ਵੀ ਅਗਲੇ ਅਸੀਂ ਕੋਸ਼ਿਸ਼ ਕਰਕੇ ਵੀ ਅਗਲੇ 1-2 ਦਿਨ ਹੋਰ ਕਿਤੋਂ ਨਾ ਕਿਤੋਂ ਇਲੈਕਟ੍ਰੀਸਿਟੀ ਦਾ ਅਰੇਂਜਮੈਂਟ ਕਰੀਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।